ਹਾਂਜੀ, ਜਿਹੜਾ ਤੁਸੀਂ gps ਦੇਖ ਰਹੇ ਹੋ ਜੀ, ਆਪਾਂ ਇਹ ਸਵਿਫਟ ਡਿਜ਼ਾਇਰ ਗੱਡੀ ਤੇ ਲਾਇਆ ਜੀ, ਤੇ ਇਹਦੇ ਵਿੱਚ ਆਪਾਂ ਰਿਲੇ ਵਗੈਰਾ ਲਾਈ ਆ, ਔਨ ਆਫ ਵਾਲਾ ਸਿਸਟਮ ਹੋ ਗਿਆ ਆਪਣਾ। ਤੇ ਤੁਸੀਂ ਦੇਖੋ ਵੀ ਨਾਲ ਦੀ ਨਾਲ ਆਪਣੀ ਗੱਡੀ ਆਫ ਹੋ ਰਹੀ ਆ। ਤੇ ਟੀਵੀ ਟਰੈਕ ਦਾ ਪੂਰੇ ਐਪ ਯੂਜ਼ ਕੀਤਾ ਤੇ ਨੋਟੀਫਿਕੇਸ਼ਨ ਵਗੈਰਾ ਸਾਰਾ ਕੁਝ ਸੇਮ ਆ, ਨਾਵੀ ਲੈਬ ਦਾ ਹੀ ਇਹ ਐਪ ਆ। ਤੇ ਔਨ ਆਫ ਤੁਸੀਂ ਮੰਨ ਕੇ ਚੱਲੋ ਵਿਦਇਨ ਦੋ ਜਾਂ ਤਿੰਨ ਸੈਕਿੰਡ ਦੇ ਵਿੱਚ। ਤੇ ਟੀਵੀ ਟਰੈਕ ਦਾ ਜਿਹੜਾ ਮੈਨੂੰ ਸਾਰਿਆਂ ਨਾਲੋਂ ਵਧੀਆ ਫੀਚਰ ਲੱਗਿਆ, ਇੱਕ ਉਹਦਾ ਲੱਗਿਆ ਪਾਰਕਿੰਗ, ਸੌਰੀ, ਆਪਣਾ ਸਟਰੀਟ ਵਿਊ। ਤੇ ਵੈਸੇ ਇਹਦੇ ਆ ਵਿਊ ਨੇ ਤੇ ਆਹ ਇਹਦਾ ਆ ਗਿਆ ਸਟਰੀਟ ਵਿਊ। ਤੁਸੀਂ ਮੈਪ ਦੇ ਨਾਲ ਅਟੈਚ ਹੋ ਜਾਂਦਾ ਤੇ ਦੇਖ ਸਕਦੇ ਹੋ ਤੁਸੀਂ ਆਪਣੀ ਗੱਡੀ ਦੀ ਜਿਹੜੀ ਲੁਕੇਸਨ ਆ ਵੀ ਉਹਦੇ ਲਵੇ ਕੀ ਬਣਿਆ ਹੋਇਆ, ਕਿੱਦਾਂ ਦਾ ਕੀ ਆ ਨਾ, ਮੈਪ ਤੋਂ ਹੀ ਜਾ ਕੇ ਦੱਸਦਾ, ਚਾਹੇ ਤੁਹਾਡਾ ਮੈਪ ਛੇ ਮਹੀਨੇ ਪੁਰਾਣਾ ਹੋਵੇ। ਜਿਵੇਂ ਇਹਦੇ 'ਚ ਲਿਖਿਆ ਦੋ ਇਅਰ, ਦੋ ਸਾਲ ਪਹਿਲਾਂ ਦਾ ਇਹ ਮੈਪ ਤੇ ਲਿਆ ਹੋਇਆ ਸ਼ਾਟ ਆ ਇਹ। ਤੇ ਇਸੇ ਤਰ੍ਹਾਂ ਇਹਦੀ ਹਿਸਟਰੀ, ਇੱਕ ਸੌ ਅੱਸੀ ਦਿਨਾਂ ਦੀ ਹਿਸਟਰੀ ਹੋ ਜਾਂਦੀ ਹੈ ਜੀ, ਤੇ ਉਹ ਆਪਾਂ ਹਿਸਟਰੀ ਰਿਕਾਰਡ ਕਰ ਸਕਦੇ ਹਾਂ। ਤੇ ਬੜੇ ਹੀ ਸੋਹਣੇ ਫੀਚਰ ਨੇ। ਪਾਰਕਿੰਗ ਮੋਡ ਦੇ ਵਿੱਚ ਤੁਸੀਂ ਅਨੇਬਲ ਕਰੋਗੇ ਤਾਂ ਹੂਟਰ ਵੱਜੂਗਾ। ਤੇ ਆਹ ਆਪਣੀ ਹਿਸਟਰੀ ਚੈੱਕ ਕਰੋ ਜੀ, ਆਪਾਂ ਮਾੜੀ ਜਿਹੀ ਗੱਡੀ ਲੈ ਕੇ ਗਏ ਸੀਗੇ, ਦੇਖੋ ਇਹ ਹਿਸਟਰੀ ਦੇ ਵਿੱਚ ਵੀ ਤੁਹਾਨੂੰ ਚੈੱਕ ਕਰਾਉਂਦਾ ਤੇ ਸਪੀਡ ਵਗੈਰਾ ਉੱਪਰ ਦੱਸੂਗਾ ਸਾਰਾ, ਤੇ ਕਿੰਨੇ ਕਿਲੋਮੀਟਰ ਚੱਲ ਗਈ ਉਹ ਦੱਸੂਗਾ, ਤੇ ਕਿੰਨੇ ਟਾਈਮ ਤੇ ਕਿੰਨੇ ਵਜੇ ਕਿੱਥੇ ਸੀਗੀ। ਤੁਸੀਂ ਇਹਨੂੰ ਸਲੋ ਸਲੋ ਵੀ ਕਰ ਸਕਦੇ ਹੋ, ਫਾਸਟ ਵੀ ਕਰ ਸਕਦੇ ਹੋ ਹਿਸਟਰੀ ਨੂੰ। ਕੰਮ ਵੀਡੀਓ ਜਾਣਕਾਰੀ ਵਧੀਆ ਲੱਗੇ, ਲਾਈਕ ਤੇ ਸ਼ੇਅਰ ਕਰਿਓ ਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।